ਖੇਤੀਬਾੜੀ ਮਹਿਕਮੇ ਦੀ ਟੀਮ ਵੱਲੋਂ ਗੁਪਤ ਸੂਚਨਾ ਦੇ ਆਧਾਰ ਤੇ ਇੱਕ ਕੈਂਟਰ ਨੂੰ ਰੋਕਿਆ ਗਿਆ, ਜਿਸ ਦੇ ਵਿੱਚ ਹਰਿਆਣਾ ਦੇ ਕੈਥਲ ਤੋਂ ਸਪਰੇਅ ਲਿਆਂਦੀ ਜਾ ਰਹੀ ਸੀ, ਜੋ ਕਿ ਬਠਿੰਡਾ ਦੇ ਮੌੜ ਮੰਡੀ, ਰਾਮਾ ਤੇ ਮਾਨਸਾ ਤੋਂ ਇਲਾਵਾ ਜਲੰਧਰ ਦੇ ਵਿੱਚ ਵੀ ਸਪਲਾਈ ਕੀਤੀ ਜਾਣੀ ਸੀ ਤੇ ਜਿਸ ਦਾ ਕੋਈ ਵੀ ਬਿੱਲ ਵੀ ਮੌਜੂਦ ਨਹੀਂ ਸੀ ਤੇ ਉਹ ਪੰਜਾਬ ਦੇ ਭੋਲੇ ਭਾਲੇ ਕਿਸਾਨਾਂ ਨੂੰ ਵੇਚੀ ਜਾਣੀ ਸੀ, ਜਿਸ ਦੇ ਮਾੜੇ ਨਤੀਜੇ ਆਉਣ ਤੋਂ ਬਾਅਦ ਖੇਤੀਬਾੜੀ ਮਹਿਕਮਾ ਅਤੇ ਸਰਕਾਰ ਜ਼ਿੰਮੇਵਾਰ ਬਣਨੀ ਸੀ। ਤੇ ਕੈਂਟਰ ਨੂੰ ਫੜ ਕੇ ਥਾਣਾ ਕੈਂਟ ਦੇ ਵਿੱਚ ਲਿਆਂਦਾ ਗਿਆ ਹੈ ਤੇ ਕੈਂਟਰ ਵਾਲਿਆਂ ਦੇ ਖਿਲਾਫ ਕਾਰਵਾਈ ਕਰਨ ਦੇ ਲਈ ਮਹਿਕਮੇ ਵੱਲੋਂ ਲਿਖਿਆ ਗਿਆ ਹੈ। ਤੇ ਇਸ ਮੌਕੇ ਖੇਤੀਬਾੜੀ ਮਹਿਕਮੇ ਦੇ ਅਧਿਕਾਰੀਆਂ ਤੋਂ ਇਲਾਵਾ ਕਿਸਾਨ ਯੂਨੀਅਨ ਦੇ ਆਗੂ ਵੀ ਮੌਜੂਦ ਰਹੇ, ਜਿਨ੍ਹਾਂ ਨੇ ਖੇਤੀਬਾੜੀ ਮਹਿਕਮੇ ਦਾ ਧੰਨਵਾਦ ਕੀਤਾ ਤੇ ਅਪੀਲ ਕੀਤੀ ਕਿ ਕਿਸਾਨ ਵੀ ਅਜਿਹੇ ਠੱਗੀ ਠੋਰੀ ਵਾਲੇ ਲੋਕਾਂ ਤੋਂ ਸੁਚੇਤ ਰਹਿਣ।
ਸਭ ਤੋਂ ਪਹਿਲਾਂ ਤਾਂ ਖੇਤੀਬਾੜੀ ਵਿਭਾਗ ਦਾ ਧੰਨਵਾਦ ਕਰਾਂਗੇ, ਇਹ ਵਧਾਈ ਦੇ ਪਾਤਰ ਨੇ। ਇੱਕ ਪਹਿਲਾਂ ਵੀ ਫਰਟੀਲਾਈਜ਼ਰ ਫੜੀ ਗਈ ਹੈ ਬਠਿੰਡੇ ਦੇ 400 ਕਿੱਲੇ ਦੇ ਵਿੱਚੋਂ, ਤੇ ਅੱਜ ਫੇਰ ਇਹਨਾਂ ਨੇ ਬਿਨਾਂ ਬਿੱਲ ਤੋਂ ਜਿਹੜੀ ਦਵਾਈ ਫੜੀ ਹੈ, ਬਿਨਾਂ ਲਾਇਸੈਂਸ ਤੋਂ, ਬਿਨਾਂ ਕਿਸੇ ਵੇਚਣ ਦੇ ਅਧਿਕਾਰ ਤੋਂ, ਤੇ ਉਹਨਾਂ ਨੇ ਦਵਾਈ ਫੜ ਕੇ ਇੱਥੇ ਥਾਣਾ ਕੈਂਟ 'ਚ ਲਿਆਂਦੀ ਹੈ ਤੇ ਇਹਦੇ ਤੇ ਬਕਾਇਦਾ ਕਾਰਵਾਈ ਹੋਣੀ ਚਾਹੀਦੀ ਹੈ। ਇਹਦੇ ਤੇ ਕਿਸਾਨਾਂ ਦਾ ਨੁਕਸਾਨ ਹੀ ਹੋਣਾ ਹੈ ਤੇ ਕਿਸਾਨਾਂ ਨੂੰ ਵੀ ਤੁਹਾਡੇ ਮਾਧਿਅਮ ਰਾਹੀਂ ਅਪੀਲ ਕਰਦੇ ਹਾਂ ਵੀ ਉਹ ਬਿਨਾਂ ਬਿੱਲ ਵਾਲੀਆਂ ਜਿਹੜੀ ਪੈਸਟੀਸਾਈਡ ਹੈ ਜਾਂ ਫਰਟੀਲਾਈਜ਼ਰ ਨਾ ਖਰੀਦਿਆ ਕਰਨ, ਬਿੱਲ ਵਾਲੇ ਜਿੱਥੇ ਪ੍ਰਮਾਣਿਤ ਜਿਹੜੇ ਹੈਗੇ ਨੇ ਉੱਥੋਂ ਖਰੀਦਿਆ ਕਰਨ।
ਸਾਨੂੰ ਸਵੇਰ ਗੁਪਤ ਸੂਚਨਾ ਮਿਲੀ ਸੀਗੀ, ਜਿਹਨੂੰ ਫੋਲੋ ਕਰਦੇ ਹੋਏ ਅਸੀਂ ਇਹ ਜਿਹੜੀ ਹੈਗੀ ਆ ਇਹ ਦਵਾਈ ਫੜੀ ਆ ਹਰਿਆਣੇ ਤੋਂ, ਕੈਥਲ ਹਰਿਆਣਾ ਦੀ ਬਣੀ ਹੋਈ ਇਹ ਦਵਾਈ ਆ, ਜਿਹੜੀ ਕਿ ਸਾਡੇ ਜ਼ਿਲ੍ਹੇ ਦੇ ਜਿਹੜਾ ਭੁੱਚੋ ਏਰੀਆ, ਇਹਨਾਂ ਦੇ ਪਿੰਡਾਂ ਦੇ ਵਿੱਚ ਇਹ ਦਵਾਈ ਜਿਹੜੀ ਕਿਸਾਨਾਂ ਤੱਕ ਇਹਨਾਂ ਨੇ ਪਹੁੰਚਾਉਣੀ ਸੀਗੀ। ਇਹ ਜਦੋਂ ਅੱਗੇ ਚੈੱਕ ਕੀਤਾ, ਇਹਨਾਂ ਤੋਂ ਕਾਗਜ਼ਾਤ ਕੋਈ ਲਏ ਆ ਪ੍ਰੋਪਰ, ਇਹਨਾਂ ਨੇ ਕੋਈ ਰਿਕਾਰਡ ਪੇਸ਼ ਨਹੀਂ ਕਰ ਸਕੇ। ਇਸ ਜਿਹੜੀ ਕੰਪਨੀ ਆ, ਇਹਦੇ ਕੋਲ ਕੋਈ ਪੰਜਾਬ ਦੇ ਵਿੱਚ ਲਾਇਸੈਂਸ ਨਹੀਂ ਹੈਗਾ, ਕੋਈ ਕੰਮ ਕਰਨ ਦਾ ਅਧਿਕਾਰ ਨਹੀਂ ਹੈਗਾ ਇੱਥੇ। ਸੋ ਇਹ ਦਵਾਈ ਜਿਹੜੀ ਹੈਗੀ ਆ ਕਿਸਾਨਾਂ ਤੱਕ ਪਹੁੰਚਾ ਕੇ ਇਹਨਾਂ ਨੇ ਜਿਹੜਾ ਹੈਗਾ ਕਿਸਾਨਾਂ ਦਾ ਨੁਕਸਾਨ ਹੀ ਕਰਨਾ ਸੀ ਇਸ ਦਵਾਈ ਨੇ। ਚਲੋ ਠੀਕ ਆ, ਇਹ ਅਸੀਂ ਇੱਥੇ ਫੜ ਲਈ ਆ ਰੇਡ ਕਰਕੇ, ਕਿਉਂਕਿ ਕਿਸੇ ਨਾ ਕਿਸੇ ਕਿਸਾਨ ਦੇ ਖੇਤ 'ਚ ਤਾਂ ਦੇਖੋ ਇਹ ਹੋਣੀ ਸੀ ਨਾ, ਜਿੱਥੇ ਵੀ ਇਹ ਹੋਣੀ ਸੀ ਉਹ ਕੱਲ ਨੂੰ ਉਹਨੇ ਕੰਮ ਉੱਥੇ ਕਰਨਾ ਨਹੀਂ। ਸੁੰਡੀ ਇਹਦੇ ਨਾਲ ਕਿਹੜੀ ਮਰਨੀ ਆ, ਕਿਹੜੀ ਇਹਦੇ ਨਾਲ ਚਿੱਟੀ ਮੱਖੀ ਖਤਮ ਹੋਣੀ ਆ। ਸੋ ਜਿਹੜਾ ਦੋਸ਼ ਉਸ ਤੋਂ ਬਾਅਦ ਜਿਹੜਾ ਹੈਗਾ ਉਹ ਕਿਸਾਨਾਂ ਦਾ ਸਰਕਾਰ ਤੇ ਆ ਜਾਂਦਾ ਜਾਂ ਖੇਤੀਬਾੜੀ ਮਹਿਕਮੇ ਤੇ ਆ ਜਾਂਦਾ ਵੀ ਜੀ ਦਵਾਈਆਂ ਕੰਮ ਨਹੀਂ ਕਰਦੀਆਂ।
ਇਹ ਨਰਮੇ ਤੇ ਛਿੜਕਣ ਵਾਲੀ ਮੈਡੀਸਨ ਦਵਾਈ ਹੈ ਜਾਂ ਇਹ ਝੋਨੇ ਤੇ?
ਹਾਂ, ਇਹ ਸੁੰਡੀ ਵਾਸਤੇ ਜਿਹੜੀ ਹੈਗੀ ਆ ਦਵਾਈ ਇਹ ਵਰਤੋਂ ਹੁੰਦੀ ਹੈ ਜੀ।
Jagbani ਟੀਵੀ ਲਈ ਬਠਿੰਡਾ ਤੋਂ ਵੀਕੇ ਬਹਿਲ ਦੀ ਰਿਪੋਰਟ।